ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਏ ਹੋਏ ਹਾਂ ਪਿੰਡ ਸੇਰੋਂ, ਲੈਂਟਰ ਪੈ ਰਿਹਾ ਆਪਣੇ ਯਾਰ ਦੋਸਤ ਦੀ ਕੋਠੀ ਦਾ, ਤੇ ਵਿਖਾਉਣੇ ਤੁਹਾਨੂੰ ਸਾਰਾ ਪ੍ਰੋਗਰਾਮ। ਬਣੇ ਰਹੋ ਵਲੌਗ ਦੇ ਨਾਲ। ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਵਿਖਾਉਣੇ ਤੁਹਾਨੂੰ ਕਿਸ ਤਰ੍ਹਾਂ ਕੰਮ ਚੱਲਦਾ ਪਿਆ।
ਹਾਂਜੀ, ਉਹਨੇ 20 ਬੋਰੀਆਂ ਅੱਗੇ ਠੇਕੇਦਾਰ ਨੇ ਲਿਆ।
ਚੱਲਦਾ ਪਿਆ ਲੈਂਟਰ ਦਾ ਕੰਮ।
800, 800, 800 ਆ ਜਾਂਦੀਆਂ। 90 ਹੋਈ 20 ਬੋਰੀਆਂ।
ਹਾਂ। ਹਾਂ, ਪਾ ਦਨੇ ਜੀ। ਇਹ ਲੈਂਟਰ ਪੈ ਚੱਲਿਆ ਆ ਕੇ, ਥੋੜ੍ਹਾ ਹੀ ਰਹਿ ਗਿਆ। ਮੇਜਰ ਕੱਢੀ ਜਾਂਦਾ ਹਵਾ। ਓਏ।
ਇਹਦੀ ਜ਼ਰੂਰਤ ਹੀ ਨਹੀਂ। ਹੈਂ? ਇਹਦੀ ਜ਼ਰੂਰਤ ਨਹੀਂ, ਬੜਾ ਵਧੀਆ ਪਤਲਾ ਬੰਦਾ ਹੈ।
ਨਹੀਂ, ਪਤਲਾ ਨਹੀਂ ਇਹਨੇ।
ਆਹੋ, ਆਹੋ।
ਨਾ ਸਰੀਏ ਦੇ ਥੱਲੇ ਤੱਕ ਘੱਲ ਦੇਣਾ।
ਸੁੱਖਾ ਠੇਕੇਦਾਰ। ਦੇਖੋ ਰੌਣਕਾਂ ਅੱਡੇ ਦੀਆਂ।
ਹਾਂ, ਕਿੰਨਾ ਹੀ ਆਇਆ।
ਆ ਪੈਂਦਾ ਪਿਆ ਲੈਂਟਰ।
ਪੂਰਾ ਮਾਲ ਕਿੰਨਾ ਥੱਲੇ ਜਾਣਾ ਕੀ ਆ? ਹੈਂ? ਆਹੋ।
ਕਰਨਾ ਕੰਮ ਪੱਕਾ ਕਿਉਂ ਨਹੀਂ ਪੈਂਦਾ?
ਨਹੀਂ, ਨਹੀਂ, ਇੱਕੇ ਵਾਰੀ। ਇਹ ਕੰਮ।
ਆਹ ਪ੍ਰਧਾਨ ਸਾਹਿਬ ਆਏ ਹੋਏ ਅੱਜ, ਬੜੇ ਦਿਨਾਂ ਬਾਅਦ ਆਏ ਪ੍ਰਧਾਨ ਸਾਹਿਬ। ਠੀਕ ਜੋ ਨਾ?
ਹਾਂਜੀ ਜੀ।
ਚੜ੍ਹਦੀ ਕਲਾ?
ਹਾਂਜੀ।
ਠੀਕ ਹੈ, ਠੀਕ ਹੈ। ਕਿੱਥੇ ਰਹੇ ਇੰਨੇ ਦਿਨ?
ਹੋਮ।
ਹੋਮ? Very good.
Home 'ਚ ਰਹਿੰਦਾ ਹੈ।
ਨਹੀਂ, ਚੰਗਾ, ਠੰਡ ਆ, ਹੋਮ 'ਚ ਚੰਗਾ।
ਅੱਜ ਧੁੱਪ ਧੱਪ ਲੱਗੀ ਵਧੀਆ।
ਅੱਜ ਫਾਰਮ 'ਚ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ। ਇਹਦਾ ਭਾਊ ਦਾ ਪੈਂਦਾ ਪਿਆ ਲੈਂਟਰ। ਹੈਂ? ਹੈਂ? ਆਹੋ। ਇਹਦਾ ਭਾਊ ਦਾ ਪੈਂਦਾ ਪਿਆ ਲੈਂਟਰ ਇਹਦਾ। ਹਾਂ।
ਬਾਬਾ ਜੀ, ਪ੍ਰਸ਼ਾਦਾ ਲੈ ਆਓ। ਯਾਰ, ਕਿਆ ਹੋਗਾ ਮੇਰਾ ਭਰਾ?
ਆ ਚੰਦ ਵੇਖ ਇਧਰੋਂ, ਇੱਕ ਪਾਸ ਲਾਈ।
ਹਾਂ, ਮੈਂ ਅੱਗੇ ਵੇਖਣਾ ਪ੍ਰਧਾਨ।
ਦੇਖੋ ਰੌਣਕ ਮੇਲਾ ਤੁਸੀਂ। ਕੋਠੀਆਂ ਪਈਆਂ ਹੋਈਆਂ ਲਾਗੇ ਲਾਗੇ। ਦੋ ਮੰਜ਼ਲੀ ਕੋਠੀ ਪਾਉਣੀ ਮੁੰਡੇ ਨੇ ਇਹਦੇ। ਹੈਂ? ਨਹੀਂ, ਇੱਥੇ ਹੀ ਆ।
ਬਿੱਕਰ ਪਹਿਲਾਂ ਜਣੇ।
ਇਹ ਕਿੰਨਾ ਕੰਮ ਹੈ ਕਿਤੇ? ਕਹਿੰਦੇ ਦੋ
ਇਹ ਥੋੜ੍ਹਾ ਜਿਹਾ ਰਹਿ ਗਿਆ ਕੰਮ ਕਿ ਕੰਮ ਖਿੱਚਿਆ ਗਿਆ।
ਬਾਬਾ ਕਰੀ ਜਾਂਦਾ ਪੱਕਾ। ਹਾਂ, ਇਹ ਕਿੰਨੇ ਕੁ ਕਰੇ ਨੇ ਮਸ਼ੀਨਾਂ ਤੋਂ।
ਆਹੋ। ਪਾਈ ਜਾਂਦੇ ਲੈਂਟਰ। ਇਹਦਾ ਖਿੱਚ ਦੋ ਕੰਮ।
ਇਹ ਸੀਮੈਂਟ ਵਾਲਾ ਚੜ੍ਹਦਾ ਕਰੀਏ। ਆਹੋ।
ਪੂਰਾ ਪੱਧਰਾ
ਹਾਂ।
ਕਹੀ ਜਾਂਦਾ ਜਗੀਰੇ ਨੂੰ ਕੰਮ।
ਹਾਂ।
ਇੱਥੇ ਆਂਦਾ ਵਿਹਲੇ ਲੋਕ ਆ। ਲੈਂਟਰ ਵੇਖਣ 15-20 ਜਾਣੇ ਖਲੋਤੇ ਹੁੰਦੇ ਆ। ਕਿਤੇ JCB ਚੱਲਦੀ ਹੁੰਦੀ ਤੇ 20-20 ਜਾਣੇ ਏਦਾਂ ਉੱਤੇ ਖਲੋਤੇ ਹੁੰਦੇ ਆ।
ਕੌਣ ਦਾ?
ਪਾਕਿਸਤਾਨ ਵਾਲੇ ਆਂਦੇ ਸਾਰੇ ਵੀਡੀਓ ਦੇ ਵਿੱਚ, ਆਂਦਾ ਏਡੇ ਵਿਹਲੇ ਲੋਕ, ਕਿਸੇ ਦਾ ਲੈਂਟਰ ਪੈ ਜਾਂਦਾ ਕੋਈ 20 ਜਾਣੇ ਲਾਗੇ ਉੱਤੇ ਖਲੋਤੇ ਹੋਣਗੇ।
ਹਾਂ।
ਉਹ ਗੱਲ ਇਹਨਾਂ ਦੀ ਬਣਦੀ ਉਹ।
ਆਪਣੇ ਤਾਂ 20 ਹੋ ਹੀ ਗਏ ਹੋਣੇ।
ਹਾਂ।
ਆਪਣੇ ਤਾਂ ਇਕੱਠੇ ਹੋਏ ਵੇਖੇ।
ਓਏ ਆਇਆ, ਫੁਲਕਾ ਛਕ ਕੇ ਚੱਲ ਜੀਂ। ਹੈਂ? ਆਇਆ, ਆਇਆ, ਪ੍ਰਸ਼ਾਦਾ ਛਕ ਕੇ ਚੱਲ ਜੀਂ।
ਖਾ ਲੇਗਾ। ਵੱਡੀ ਗੱਲ, ਦੋ ਖਾ ਲੇਗਾ, ਤਿੰਨ ਖਾ ਲੇਗਾ, ਕਿੰਨੀਆਂ ਖਾ ਲੇਗਾ?
ਚਾਹ ਪੀ ਲਈ ਓਏ?
ਚਾਹ ਪੀ ਲਈ ਆ।
ਬਸ ਠੀਕ ਆ।
ਮੱਠੀਆਂ ਕਿੰਨੀਆਂ ਖਾਧੀਆਂ? ਝੂਠ ਨਹੀਂ ਮਾਰਨਾ। ਮੱਠੀਆਂ ਕਿੰਨੀਆਂ ਖਾਧੀਆਂ? ਮੱਠੀਆਂ, ਮੱਠੀਆਂ। ਆ ਕੁੜੀ ਆ ਸਲਫ ਮੋਟਰਸਾਈਕਲ ਦਾ।
ਉਹ ਅੰਮ੍ਰਿਤਸਰੀਆ ਆ ਗਿਆ ਈ ਓਏ।
ਯਾਰ, ਉਹਨੂੰ ਰਾਹ ਨਹੀਂ ਮਿਲਦਾ ਕੋਠੇ ਚੜ੍ਹਨ ਨੂੰ।
ਫੌਜੀ ਬੈਠਾ ਉਧਰ। ਫੌਜੀ ਦੇ ਦੋਵੇਂ ਬੈਠੇ ਉਧਰ। ਆਹ ਓਏ, ਭਾਅ ਕਿੱਥੇ ਚੜ੍ਹਿਆ ਹੋਇਆ। ਪ੍ਰਸ਼ਾਦਾ ਛਕਦੇ ਮੁੰਡੇ।
ਹੈ ਬੱਲੇ ਲਾਲ। ਵਲੌਗ ਚ ਲਿਆ ਸਾਰੇ।
ਆਹੋ।
ਕਿੱਦਾਂ, ਕਿੱਦਾਂ? ਸਬਜ਼ੀ ਵਾਹਿਗੁਰੂ।
ਬਸ ਸਾਰੇ।